ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। ਸਾਮਰਥੀ ਯਹੋਵਾ ਪਿਤਾ, ਤੁਹਾਡਾ ਧੰਨਵਾਦ। ਮਹਾਨ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਹਾਡੇ ਨਾਮ ਦੀ ਜੈ ਜੈਕਾਰ, ਤੁਹਾਡੇ ਨਾਮ ਦੀ ਸਤੂਤੀ, ਤੁਹਾਡੇ ਨਾਮ ਦੀ ਮਹਿਮਾ ਪਿਤਾ, ਤੁਹਾਡਾ ਸ਼ੁਕਰ, ਸ਼ੁਕਰ, ਸ਼ੁਕਰ ਪਿਤਾ, ਤੁਹਾਡੇ ਨਾਮ ਦੀ ਜੈ ਜੈਕਾਰ। ਹਾਲੇਲੂਇਆ। ਧੰਨਵਾਦ, ਧੰਨਵਾਦ। Thank you Jesus, thank you Jesus, thank you Jesus. Hallelujah, hallelujah, hallelujah. ਧੰਨਵਾਦ, ਧੰਨਵਾਦ, ਧੰਨਵਾਦ। ਪਿਆਰੇ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡੇ ਨਾਮ ਦੀ ਜੈ ਜੈਕਾਰ। ਹਾਲੇਲੂਇਆ, ਹਾਲੇਲੂਇਆ। ਪ੍ਰਭੂ, ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਆਨੰਦ ਦੀ ਭਰਪੂਰੀ ਹੈ। ਪ੍ਰਭੂ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੇ ਨਾਮ ਦੀ ਜੈ ਜੈਕਾਰ ਕਰਦੇ ਹਾਂ। ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਜੈ ਜੈਕਾਰ ਕਰਦੇ ਹੋਏ ਉਹਦੇ ਫਾਟਕਾਂ ਦੇ ਵਿੱਚੋਂ ਪ੍ਰਵੇਸ਼ ਕਰੋ। ਹੇ ਪ੍ਰਭੂ, ਤੇਰੇ ਨਾਮ ਨੂੰ ਉੱਚਾ ਕਰਦੇ ਹਾਂ, ਤੇਰੇ ਨਾਮ ਦੀ ਜੈ ਜੈਕਾਰ ਕਰਦੇ ਹਾਂ। ਤੇਰਾ ਵਚਨ ਕਹਿੰਦਾ ਆ ਕਿ ਤੁਸੀਂ ਆਪਣੇ ਮੂੰਹ ਨੂੰ ਖੋਲ ਕੇ, ਆਪਣੇ ਗਲੇ ਨੂੰ ਖੋਲ ਕੇ ਪਰਮੇਸ਼ਰ ਦੀ ਉਸਤਤ ਮਹਿਮਾ ਕਰੋ, ਉਹਦੇ ਨਾਮ ਦੀ ਜੈ ਜੈਕਾਰ ਕਰੋ। ਆਪਣੀ ਜ਼ੁਬਾਨ ਦਾ, ਆਪਣੇ ਗਲੇ ਦਾ ਸਰਫਾ ਨਾ ਕਰ, ਬਲਕਿ ਉੱਚੀ ਆਵਾਜ਼ ਦੇ ਵਿੱਚ ਉਹਦੀ ਮਹਿਮਾ ਕਰ, ਉਹਦੀ ਹੋਸਾਨਾ ਕਰ। ਸੱਚਮੁੱਚ ਪਿਤਾ, ਅਸੀਂ ਤੇਰੀ ਵਡਿਆਈ ਕਰਦੇ ਹਾਂ, ਤੇਰੇ ਨਾਂ ਦੀ ਮਹਿਮਾ ਕਰਦੇ ਹਾਂ। ਪ੍ਰਭੂ ਜੀ, ਤੂੰ ਮਹਾਨ ਪਰਮੇਸ਼ਰ, ਤੂੰ ਜਿੰਦਾ ਤੇ ਜਲਾਲੀ ਪਿਤਾ ਆ ਪਿਤਾ, ਤੂੰ ਕੌਮਾਂ ਦੇ ਵਿੱਚ ਮਹਾਨ ਹੈ ਮੇਰੇ ਸਾਮਰਥੀ ਪਿਤਾ ਪਰਮੇਸ਼ਰ ਜੀ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਇਹ ਸਾਰੀ ਕਾਇਨਾਤ, ਇਹ ਸਾਰੀ ਸ੍ਰਿਸ਼ਟੀ ਪ੍ਰਭੂ ਤੇਰੇ ਕੰਟਰੋਲ ਦੇ ਵਿੱਚ ਆ। ਸੂਰਜ ਨੂੰ ਪ੍ਰਭੂ, ਚੰਦ ਨੂੰ ਪ੍ਰਭੂ, ਇਹਨਾਂ ਤਾਰਿਆਂ ਗ੍ਰਹਿਾਂ ਨੂੰ ਪ੍ਰਭੂ, ਦਿਨ ਤੇ ਰਾਤ ਨੂੰ ਜਿੱਦਾਂ ਜਿੱਦਾਂ ਪ੍ਰਭੂ ਜੀ ਤੂੰ ਇਹਨਾਂ ਨੂੰ ਪ੍ਰਭੂ ਆਪਣਾ ਹੁਕਮ ਦਿੱਤਾ ਆ, ਉਹ ਤੇਰੇ ਹੁਕਮ ਦੇ ਅਨੁਸਾਰ ਆਪਣੀ ਦੌੜ ਨੂੰ ਪੂਰਾ ਕਰਦੇ ਤੇ ਖਤਮ ਕਰਦੇ ਨੇ। ਇਹ ਮੇਰੇ ਯਹੋਵਾ ਪਿਤਾ, ਇਹ ਦਿਨ ਤੇਰੇ ਕਹਿਣੇ ਚ ਆ, ਇਹ ਰਾਤ ਤੇਰੇ ਕਹਿਣੇ ਦੇ ਵਿੱਚ ਆ, ਇਹ ਪੂਰੀ ਸ੍ਰਿਸ਼ਟੀ ਤੇਰਾ ਕਹਿਣਾ ਮੰਨਦੀ ਆ ਮੇਰੇ ਪਿਤਾ। ਇਹ ਮੇਰੇ ਖੁਦਾ, ਸਮੁੰਦਰਾਂ ਨੂੰ ਜੋ ਤੂੰ ਹੁਕਮ ਦੇ ਦਿੰਨਾ ਆ ਪਿਤਾ, ਉੱਥੇ ਹੀ ਉਹ ਥੰਮ ਜਾਂਦਾ ਆ ਮੇਰੇ ਸਾਮਰਥੀ ਯਹੋਵਾ ਪਰਮੇਸ਼ਵਰ। ਇਹ ਹਵਾਵਾਂ ਦੇ ਉੱਤੇ ਤੇਰਾ ਕੰਟਰੋਲ ਆ, ਇਹਨਾਂ ਬਿਜਲੀਆਂ ਦੇ ਉੱਤੇ ਤੇਰਾ ਕੰਟਰੋਲ ਆ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ। ਤੂੰ ਇਸ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਕਾਇਨਾਤ ਨੂੰ ਰਚਣ ਵਾਲਾ ਪਰਮੇਸ਼ਵਰ, ਅਸੀਂ ਤੇਰੇ ਨਾਮ ਦੀ ਜੈ ਜੈਕਾਰ, ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਮਹਿਮਾ, ਤੇਰੇ ਨਾਮ ਦੀ ਹੋਸਾਨਾ ਕਰਦੇ ਹਾਂ ਪਿਤਾ। ਤੂੰ ਮਹਾਨ ਪਰਮੇਸ਼ਵਰ ਹੈ ਪਿਤਾ, ਤੇਰੀ ਬੁੱਧ, ਤੇਰੀ ਸਮਝ ਪ੍ਰਭੂ ਸਾਡੀ ਸਮਝ ਤੋਂ ਬਾਹਰ ਆ ਮੇਰੇ ਪਰਮੇਸ਼ਵਰ ਜੀ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਇਸ ਸਾਰੀ ਸ੍ਰਿਸ਼ਟੀ ਦੀ ਰਚਨਾ ਤੂੰ ਬੁੱਧ ਦੇ ਦੁਆਰਾ ਕੀਤੀ ਪਿਤਾ, ਔਰ ਪਿਤਾ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਦਿਖਦੀਆਂ ਉਹ ਤੂੰ ਆਪਣੀ ਸਮਝ ਦੇ ਦੁਆਰਾ ਸਥਿਰ ਕੀਤੀਆਂ ਨੇ ਮੇਰੇ ਪਿਤਾ। ਇਹ ਸੂਰਜ, ਇਹ ਬੱਦਲ ਮੇਰੇ ਪਰਮੇਸ਼ਵਰ, ਅਸੀਂ ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ ਪ੍ਰਭੂ। ਸੱਚਮੁੱਚ ਤੂੰ ਮਹਾਨ ਆ। ਤੂੰ ਜਾਣਦਾ ਸੀ ਪ੍ਰਭੂ ਤੇਰੇ ਬੱਚਿਆਂ ਨੂੰ ਰੋਸ਼ਨੀ ਦੀ ਲੋੜ ਆ, ਤੂੰ ਜਾਣਦਾ ਸੀ ਸਾਨੂੰ ਪਾਣੀ ਦੀ ਜ਼ਰੂਰਤ ਆ, ਤੂੰ ਜਾਣਦਾ ਸੀ ਸਾਨੂੰ ਠੰਡੀ ਹਵਾ ਦੀ ਲੋੜ ਆ। ਤੂੰ ਹਰੇਕ ਚੀਜ਼ ਸਾਡੇ ਵਾਸਤੇ ਇਸ ਸ੍ਰਿਸ਼ਟੀ ਦੇ ਵਿੱਚ ਰੱਖ ਦਿੱਤੀ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪਿਤਾ।
ਅਸੀਂ ਤੇਰੇ ਪਵਿੱਤਰ ਸਿੰਘਾਸਨ ਦੇ ਸਾਹਮਣੇ ਆਉਂਦੇ ਹਾਂ, ਜ਼ਬੂਰ 33 ਦੇ ਦੁਆਰਾ ਤੇਰੇ ਅੱਗੇ ਪ੍ਰਾਰਥਨਾ ਬੇਨਤੀ ਕਰਦੇ ਹਾਂ ਪ੍ਰਭੂ। ਤੇਰਾ ਵਚਨ ਦੇ ਵਿੱਚ ਲਿਖਿਆ, ਹੇ ਧਰਮਿਓ, ਯਹੋਵਾ ਦੀ ਜੈ ਜੈਕਾਰ ਕਰੋ, ਖਰਿਆਂ ਨੂੰ ਉਸਤਤ ਕਰਨੀ ਫੱਬਦੀ ਹੈ। ਸੱਚਮੁੱਚ ਮੇਰੇ ਪਰਮੇਸ਼ਵਰ, ਅਸੀਂ ਤੇਰੀ ਜੈ ਜੈਕਾਰ ਕਰਦੇ ਹਾਂ, ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਮਹਿਮਾ ਕਰਦੇ ਹਾਂ ਮੇਰੇ ਪਰਮੇਸ਼ਵਰ, ਤੇਰੇ ਨਾਮ ਨੂੰ ਉੱਚਾ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਸੱਚਮੁੱਚ ਤੂੰ ਜੈ ਜੈਕਾਰ ਦੇ ਕਾਬਿਲ ਹੈ ਪਿਤਾ, ਤੇਰਾ ਨਾਮ ਉੱਚਾ ਹੈ ਪ੍ਰਭੂ। ਅਸੀਂ ਤੇਰੇ ਨਾਮ ਦੀ ਉਸਤਤ ਮਹਿਮਾ ਕਰਦੇ ਹਾਂ ਪ੍ਰਭੂ। ਬਰਬਤ ਵਜਾ ਕੇ ਯਹੋਵਾ ਦਾ ਧੰਨਵਾਦ ਕਰੋ, ਦਸਤਾਰ ਦੇ ਸਿਤਾਰ ਵਜਾ ਕੇ ਉਹਦੀ ਉਸਤਤ ਗਾਓ। ਸੱਚਮੁੱਚ ਮੇਰੇ ਪਰਮੇਸ਼ਰ ਜੀ, ਅਸੀਂ ਸਭ ਜਨ ਤੇਰਾ ਧੰਨਵਾਦ ਕਰਦੇ ਹਰੇਕ ਬਰਕਤ ਆਸ਼ੀਸ਼ ਦੇ ਲਈ ਪ੍ਰਭੂ, ਇਸ ਸ੍ਰਿਸ਼ਟੀ ਨੂੰ ਸਾਜਣ ਦੇ ਲਈ, ਇਸ ਧਰਤੀ ਨੂੰ ਪਾਣੀਆਂ ਦੇ ਉੱਤੇ ਸਥਿਰ ਕਰ ਦਿੱਤਾ ਪ੍ਰਭੂ ਤੂੰ ਆਪਣੀ ਸਮਝ ਦੇ ਦੁਆਰਾ। ਅਸੀਂ ਤੇਰਾ ਸ਼ੁਕਰ ਕਰਦੇ ਹਾਂ ਪਿਤਾ। ਇੱਕ ਮੁਰਦਾ ਇਨਸਾਨ ਦੇ ਵਿੱਚ ਤੂੰ ਜਾਨ ਪਾਉਣ ਦੀ ਸਮਰੱਥਾ ਰੱਖਦਾ ਆ। ਮਿੱਟੀ ਤੋਂ ਬਣਾ ਕੇ ਆਦਮ ਨੂੰ ਪ੍ਰਭੂ, ਉਹਦੇ ਨਾਸਾਂ ਦੇ ਵਿੱਚੋਂ ਤੂੰ ਆਪਣਾ ਸਵਾਸ ਫੂਕ ਦਿੱਤਾ। ਅਸੀਂ ਤੇਰੇ ਨਾਂ ਦੀ ਜੈ ਜੈਕਾਰ ਕਰਦੇ ਹਾਂ। ਇੱਕ ਮਾਂ ਦੇ ਗਰਭ ਦੇ ਵਿੱਚ ਬੱਚੇ ਦੀ ਸ੍ਰਿਸ਼ਟੀ, ਬੱਚੇ ਦੀ ਰਚਨਾ ਕਰਨ ਦੀ ਸਾਮਰਥ ਰੱਖਣ ਵਾਲੇ ਪਿਤਾ, ਅਸੀਂ ਤੇਰੇ ਨਾਮ ਦੀ ਉਸਤਤ, ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਮਹਿਮਾ ਕਰਦੇ ਹਾਂ ਪ੍ਰਭੂ। ਤੂੰ ਮਹਾਨ ਹੈ, ਤੂੰ ਮਹਾਨ ਹੈ ਪ੍ਰਭੂ, ਤੇਰੀ ਸਮਝ ਮਹਾਨ ਹੈ, ਤੇਰੀ ਬੁੱਧ ਮਹਾਨ ਹੈ ਪ੍ਰਭੂ ਜੀ। ਅਸੀਂ ਸ਼ੁਕਰਗੁਜ਼ਾਰੀ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ। ਅਸੀਂ ਪ੍ਰਭੂ ਜੀ ਆਪਣੇ ਹੱਥਾਂ ਨੂੰ ਤੇਰੀ ਹਜ਼ੂਰੀ ਦੇ ਵਿੱਚ ਉੱਚਾ ਚੁੱਕਦੇ ਹਾਂ। ਅਸੀਂ ਤੇਰੇ ਨਾਂ ਦੀ ਜੈ ਜੈਕਾਰ ਕਰਦੇ ਹਾਂ ਪ੍ਰਭੂ ਜੀ, ਇੱਕ ਇੱਕ ਪ੍ਰਭੂ ਜੀ ਇਸ ਚੀਜ਼ ਦੇ ਲਈ ਜੋ ਸ੍ਰਿਸ਼ਟੀ ਦੇ ਵਿੱਚ ਤੂੰ ਸਾਜੀ ਆ ਮੇਰੇ ਖੁਦਾ। ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ। ਯਹੋਵਾ ਦਾ ਵਚਨ ਸੱਚ ਹੈ ਅਤੇ ਉਹਦੇ ਸਾਰੇ ਕੰਮ ਵਫਾਦਾਰੀ ਦੇ ਨਾਲ ਹੁੰਦੇ ਨੇ। ਸੱਚਮੁੱਚ ਪਿਤਾ, ਇਸ ਪੂਰੀ ਕਾਇਨਾਤ ਵਿੱਚ ਜੋ ਸੱਚ ਆ ਪਿਤਾ, ਉਹ ਹੈ ਤੇਰੇ ਵਚਨ, ਜਿਹੜੇ ਵਚਨ ਤੂੰ ਸਾਨੂੰ ਦਿੱਤੇ ਪ੍ਰਭੂ। ਤੇਰੇ ਸ਼ਬਦ, ਤੇਰੇ ਮੂੰਹ ਦੇ ਸ਼ਬਦ, ਤੇਰੇ ਬਚਨ ਸੱਚ ਨੇ ਮੇਰੇ ਪਰਮੇਸ਼ਰ। ਤੇ ਤੇਰੇ ਸਾਰੇ ਕੰਮ ਜੋ ਤੂੰ ਆਪਣੇ ਬੱਚਿਆਂ ਦੇ ਨਾਲ ਕਰਦਾ ਆ, ਜਿੱਦਾਂ ਤੂੰ ਸੂਰਜ ਨੂੰ ਹੁਕਮ ਦੇ ਦਿੱਤਾ ਕਿ ਸਵੇਰ ਨੂੰ ਚੜ੍ਹਨਾ ਆ, ਤੇ ਪ੍ਰਭੂ ਉਹ ਵਫਾਦਾਰੀ ਦੇ ਨਾਲ ਪ੍ਰਭੂ ਜੀ ਆਪਣੇ ਕੰਮਾਂ ਨੂੰ ਕਰਦਾ, ਤੇ ਤੇਰੇ ਸਾਰੇ ਕੰਮ ਵਫਾਦਾਰੀ ਦੇ ਨਾਲ ਪੂਰੇ ਹੋ ਰਹੇ ਨੇ ਪਿਤਾ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ, ਸ਼ੁਕਰ, ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਤੇਰੇ ਨਾਂ ਦੀ ਜੈ ਜੈਕਾਰ ਕਰਦੇ ਹਾਂ। ਉਹ ਧਰਮ ਅਤੇ ਨਿਆਂ ਨਾਲ ਪ੍ਰੀਤ ਰੱਖਦਾ ਆ। ਯਹੋਵਾ ਦੀ ਦਇਆ ਨਾਲ ਧਰਤੀ ਭਰਪੂਰ ਹੈ। ਸੱਚਮੁੱਚ ਮੇਰੇ ਪਿਤਾ, ਤੂੰ ਨਿਆਂ ਦੇ ਨਾਲ, ਤੂੰ ਧਰਮ ਦੇ ਨਾਲ ਪ੍ਰੀਤ ਰੱਖਦਾ ਆ। ਜਿਹੜੇ ਲੋਕੀ ਪ੍ਰਭੂ ਜੀ ਵੈਰ ਕਮਾਉਂਦੇ ਨੇ, ਜਿਹੜੇ ਅਨਿਆਂ ਕਰਦੇ ਨੇ ਪਿਤਾ, ਉਹ ਤੇਰੇ ਅੱਗੇ ਮੇਰੇ ਪਿਤਾ ਨਹੀਂ ਖਲੋ ਸਕਦੇ। ਹੇ ਪ੍ਰਭੂ, ਉਹ ਤੇਰੀ ਨਜ਼ਰ ਦੇ ਵਿੱਚ ਘਿਨਾਉਣੇ ਨੇ। ਪ੍ਰਭੂ, ਤੂੰ ਨਿਆਂ ਦੇ ਨਾਲ ਪ੍ਰੀਤ ਰੱਖਦਾ, ਤੂੰ ਧਰਮ ਦੇ ਨਾਲ ਪ੍ਰੀਤ ਰੱਖਦਾ ਆ। ਹੇ ਪਿਤਾ, ਸਾਨੂੰ ਨਿਆਂ ਕਰਨਾ ਸਿਖਾ, ਸਾਨੂੰ ਧਰਮ ਤੇ ਚੱਲਣਾ ਸਿਖਾ ਯਹੋਵਾ ਪਿਤਾ। ਹੇ ਪਿਤਾ, ਤੇਰੀ ਦਇਆ ਨਾਲ ਧਰਤੀ ਭਰਪੂਰ ਹੈ।
ਹੇ ਮੇਰੇ ਖੁਦਾ, ਇਹ ਤੇਰੀ ਦਇਆ ਹੀ ਆ ਪਿਤਾ ਕਿ ਅਸੀਂ ਰਾਤ ਨੂੰ ਸੌਂਦੇ ਹਾਂ ਤੇ ਸਵੇਰ ਨੂੰ ਫੇਰ ਉੱਠ ਜਾਂਦੇ ਹਾਂ। ਤੂੰ ਸਾਡੇ ਸੁੱਤੇ ਪਿਆਂ ਦੇ ਸਾਹਾਂ ਨੂੰ ਵੀ ਚਲਾਉਣਾ ਆ ਪ੍ਰਭੂ। ਅਸੀਂ ਤੇਰੀ ਦਇਆ ਦੇ ਲਈ ਪਿਤਾ, ਤੇਰੀ ਕਿਰਪਾ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਯਹੋਵਾ ਦੇ ਸ਼ਬਦ ਨਾਲ ਆਕਾਸ਼ ਬਣਾਏ ਗਏ ਤੇ ਉਹਨਾਂ ਦੀ ਸਾਰੀ ਵਸੋਂ ਉਹਦੇ ਮੂੰਹ ਦੇ ਸਵਾਸ ਨਾਲ। ਹਾਲੇਲੂਇਆ। ਹੋ ਧੰਨਵਾਦ ਖੁਦਾ, ਤੇਰਾ ਧੰਨਵਾਦ ਮਹਾਨ ਪਰਮੇਸ਼ਵਰ। ਤੇਰੇ ਸ਼ਬਦ ਦੇ ਦੁਆਰਾ ਇਹ ਆਕਾਸ਼ ਸਥਿਰ ਹੋ ਗਏ ਪ੍ਰਭੂ। ਤੇ ਪ੍ਰਭੂ ਜੀ, ਉਹਨਾਂ ਦੀ ਸਾਰੀ ਵਸੋਂ ਉਹਦੇ ਮੂੰਹ ਦੇ ਸਵਾਸ ਨਾਲ, ਤੇਰੇ ਮੂੰਹ ਦੇ ਸਵਾਸ ਦੇ ਨਾਲ ਪ੍ਰਭੂ, ਇਹ ਆਕਾਸ਼ ਦੀ ਪ੍ਰਭੂ ਹਰੇਕ ਚੀਜ਼ ਬਣਾਈ ਗਈ ਪਿਤਾ। ਜੋ ਕੁਛ ਤੂੰ ਇਸ ਕਾਇਨਾਤ 'ਚ ਬਣਾਇਆ ਤੇਰੇ ਸ਼ਬਦਾਂ ਦੇ ਦੁਆਰਾ, ਇਹ ਤੇਰੀ ਕਾਰਾਗਿਰੀ ਹੈ। ਉਹ ਸਮੁੰਦਰ ਦੇ ਪਾਣੀ ਨੂੰ ਢੇਰਾਂ ਵਿੱਚ ਇਕੱਠਿਆਂ ਕਰਦਾ ਹੈ, ਉਹ ਡੂੰਘਿਆਈਆਂ ਪਾਣੀਆਂ ਨੂੰ ਭੰਡਾਰ ਵਿੱਚ ਰੱਖਦਾ ਆ। ਸੱਚਮੁੱਚ ਪਿਤਾ, ਇਹ ਸਮੁੰਦਰ ਤੇਰੇ ਕਹਿਣੇ ਵਿੱਚ ਨੇ ਪਿਤਾ। ਤੂੰ ਜਿੱਦਾਂ ਕਹਿ ਦੇਵੇਂ ਪਿਤਾ, ਇਹ ਸਮੁੰਦਰ ਉਸੇ ਜਗ੍ਹਾ ਦੇ ਉੱਤੇ ਇਕੱਠਾ ਹੋ ਜਾਵੇ। ਹੇ ਪ੍ਰਭੂ ਜੀ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰੀ ਵਡਿਆਈ, ਤੇਰੀ ਉਸਤਤ। ਸਾਰੀ ਧਰਤੀ ਯਹੋਵਾ ਤੋਂ ਡਰੇ, ਜਗਤ ਦੇ ਸਾਰੇ ਵਸਨੀਕ ਉਸ ਦਾ ਡਰ ਮੰਨਣ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਇਸ ਧਰਤੀ ਨੂੰ, ਇਸ ਆਕਾਸ਼ ਨੂੰ, ਇਸ ਜਗਤ ਨੂੰ ਬਣਾਉਣ ਵਾਲਾ, ਸਾਜਣ ਵਾਲਾ ਤੂੰ ਹੈ। ਅਸੀਂ ਸਭ ਜਨ ਤੇਰਾ ਭੈ ਮੰਨਦੇ ਹਾਂ, ਤੇਰਾ ਡਰ ਮੰਨਦੇ ਹਾਂ ਪਿਤਾ। ਇਹ ਸਭ ਕੁਛ ਪ੍ਰਭੂ ਅੱਖ ਦੀ ਝਪਕੀ ਦੇ ਨਾਲ ਤੂੰ ਖਤਮ ਤਬਾਹ ਕਰਨ ਦੀ ਤਾਕਤ ਰੱਖਦਾ ਆ। ਸੱਚਮੁੱਚ ਪਿਤਾ, ਅਸੀਂ ਛੋਟੇ ਜਿਹੇ, ਅਸੀਂ ਪ੍ਰਭੂ ਜੀ ਰਾਖ ਖਾਕ ਮਿੱਟੀ ਆਂ ਪਿਤਾ, ਤੇਰੇ ਅੱਗੇ ਕਣਾਂ ਦੇ ਬਰਾਬਰ ਆ ਮੇਰੇ ਪਿਤਾ। ਫਿਰ ਵੀ ਮੇਰੇ ਪਰਮੇਸ਼ਰ ਤੂੰ ਸਾਨੂੰ ਪ੍ਰੇਮ ਕੀਤਾ, ਤੂੰ ਸਾਡੇ ਤੇ ਦਇਆ ਦਿਖਾਉਣਾ, ਸਾਡੇ ਤੇ ਕਿਰਪਾ ਕਰਦਾ ਆ ਪਿਤਾ। ਕਿਉਂ ਜੋ ਉਸ ਨੇ ਆਖਿਆ ਤੇ ਉਹ ਹੋ ਗਿਆ, ਉਸ ਨੇ ਹੁਕਮ ਦਿੱਤਾ ਤੇ ਉਹ ਬਣ ਗਿਆ। ਹੇ ਪਿਤਾ, ਸੱਚਮੁੱਚ ਜੋ ਕੁਛ ਤੂੰ ਆਖਿਆ, ਜੋ ਕੁਛ ਤੂੰ ਹੁਕਮ ਦਿੱਤਾ, ਉਹ ਕੁਛ ਇਸ ਕਾਇਨਾਤ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਬਣਦਾ ਗਿਆ। ਯਹੋਵਾ ਕੌਮਾਂ ਦੀ ਸਲਾਹ ਨੂੰ ਅਕਰਥ ਕਰਦਾ, ਲੋਕਾਂ ਦੀਆਂ ਜੁਗਤਾਂ ਨੂੰ ਵਿਅਰਥ ਕਰ ਦਿੰਦਾ ਆ। ਸੱਚਮੁੱਚ ਪਿਤਾ, ਜਿੰਨੇ ਤੇਰੇ ਵਿਰੋਧ ਦੇ ਵਿੱਚ ਯੁਕਤਾਂ ਨੂੰ ਘੜਦੇ ਨੇ, ਜਿੰਨੇ ਲੋਕ ਪ੍ਰਭੂ ਦਿਮਾਗ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ, ਦਿਮਾਗ ਨੂੰ ਜ਼ਿਆਦਾ ਉੱਤਮ ਜਗ੍ਹਾ ਤੇ ਰੱਖਦੇ, ਪ੍ਰਭੂ ਤੂੰ ਉਹਨਾਂ ਦੀਆਂ ਸਾਰਿਆਂ ਦੀਆਂ ਜੁਗਤਾਂ ਨੂੰ ਵਿਅਰਥ ਕਰ ਦਿੰਦਾ ਆ, ਫੇਲ ਕਰ ਦਿੰਦਾ ਆ। ਯਹੋਵਾ ਦੀ ਸਲਾਹ ਸਦਾ ਅਟਲ ਰਹਿੰਦੀ ਆ ਅਤੇ ਉਹਦੇ ਮਨ ਦੀਆਂ ਸੋਚਾਂ ਪੀੜ੍ਹੀਓਂ ਪੀੜ੍ਹੀ। ਹੇ ਮੇਰੇ ਖੁਦਾ, ਸੱਚਮੁੱਚ ਤੇਰੀ ਸਲਾਹ, ਤੇਰਾ ਵਚਨ ਸਦਾ ਲਈ ਅਟਲ ਆ ਪ੍ਰਭੂ। ਤੇਰੀਆਂ ਸੋਚਾਂ ਪੀੜ੍ਹੀਓਂ ਪੀੜ੍ਹੀ ਤੱਕ ਬਣੀਆਂ ਰਹਿੰਦੀਆਂ ਨੇ ਪਿਤਾ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ। ਧੰਨ ਉਹ ਕੌਮ ਹੈ ਜਿਸ ਦਾ ਪਰਮੇਸ਼ਰ ਯਹੋਵਾ ਹੈ, ਉਹ ਪ੍ਰਜਾ ਜਿਸ ਨੂੰ ਉਹਨੇ ਆਖਿਆ ਆਪਣੇ ਵਿਰਸੇ ਲਈ ਚੁਣ ਲਿਆ ਹੈ। ਹਾਲੇਲੂਇਆ, ਹਾਲੇਲੂਇਆ। ਹੇ ਮੇਰੇ ਅੱਬਾ ਪਿਤਾ, ਸੱਚਮੁੱਚ ਉਹ ਕੌਮ ਧੰਨ ਹੈ, ਉਹ ਧੰਨ ਨੇ ਲੋਕ ਪਿਤਾ, ਉਹ ਧੰਨ ਨੇ ਤੇਰੇ ਬੱਚੇ ਪਿਤਾ, ਜਿਨ੍ਹਾਂ ਦਾ ਪਰਮੇਸ਼ਵਰ ਤੂੰ ਹੈ ਪਿਤਾ।
ਜਿਨ੍ਹਾਂ ਦਾ ਪਰਮੇਸ਼ਰ ਯਹੋਵਾ ਆ, ਉਹ ਪ੍ਰਜਾ ਧੰਨ ਆ ਪ੍ਰਭੂ, ਜਿਹਨੂੰ ਤੂੰ ਆਪਣੇ ਵਿਰਸੇ ਦੇ ਲਈ ਚੁਣ ਲਿਆ, ਆਪਣੀ ਪੀੜ੍ਹੀ ਦੇ ਲਈ ਚੁਣਿਆ ਆ ਪ੍ਰਭੂ। ਉਹ ਧੰਨ ਨੇ ਲੋਕ ਪ੍ਰਭੂ, ਧੰਨ ਨੇ ਬੱਚੇ ਪ੍ਰਭੂ, ਉਹ ਧੰਨ ਨੇ ਪ੍ਰਭੂ ਜੀ ਸਭ ਜਨ ਖੁਦਾ, ਜਿਨ੍ਹਾਂ ਨੂੰ ਤੂੰ ਆਪਣੇ ਹੋਣ ਦੇ ਲਈ ਚੁਣਿਆ, ਜਿਨ੍ਹਾਂ ਦਾ ਨਾਂ ਲੈ ਕੇ ਤੂੰ ਬੁਲਾਇਆ, ਜਿਨ੍ਹਾਂ ਦੇ ਨਾਂ ਨੂੰ ਆਪਣੀ ਪੁਸਤਕ ਦੇ ਵਿੱਚ ਨੋਟ ਕੀਤਾ, ਜਿਨ੍ਹਾਂ ਨੂੰ ਤੂੰ ਜਗਤ ਦੀ ਨੀਂਹ ਰੱਖਣ ਤੋਂ ਪਹਿਲਾਂ ਹੀ ਚੁਣ ਲਿਆ ਪ੍ਰਭੂ, ਉਹ ਧੰਨ ਨੇ ਲੋਕ ਪਿਤਾ। ਤੇਰਾ ਸ਼ੁਕਰ ਕਰਦੀ ਹਾਂ ਖੁਦਾ, ਤੇਰਾ ਸ਼ੁਕਰ ਕਰਦੀ ਹਾਂ। ਯਹੋਵਾ ਸਵਰਗ ਤੋਂ ਨਿਗਾਹ ਮਾਰਦਾ ਹੈ, ਉਹ ਸਾਰੇ ਮਨੁੱਖਾਂ ਨੂੰ ਵੇਖਦਾ ਹੈ, ਉਹ ਆਪਣੇ ਵਸੇਬੇ ਤੋਂ ਧਰਤੀ ਦੇ ਸਾਰੇ ਵਸਨੀਕਾਂ ਨੂੰ ਤੱਕਦਾ ਹੈ। ਸੱਚਮੁੱਚ ਪਿਤਾ, ਤੇਰੀਆਂ ਅੱਖਾਂ ਤਾਂ ਪ੍ਰਭੂ ਧਰਤੀ ਵੱਲ ਲੱਗੀਆਂ ਰਹਿੰਦੀਆਂ, ਤੂੰ ਹਰ ਸਮੇਂ ਸਾਨੂੰ ਦੇਖਦਾ, ਧਰਤੀ ਦੇ ਵਸਨੀਕਾਂ ਨੂੰ ਦੇਖਦਾ, ਤੇਰੀਆਂ ਅੱਖਾਂ ਹਰ ਸਮੇਂ ਸਾਡੇ ਵੱਲ ਲੱਗੀਆਂ ਨੇ। ਉਹ ਸਭਨਾਂ ਦੇ ਦਿਲਾਂ ਨੂੰ ਜਿਨ੍ਹਾਂ ਨੂੰ ਉਹਨੇ ਰਚਿਆ, ਉਹ ਉਹਨਾਂ ਦੇ ਸਾਰੇ ਕੰਮਾਂ ਨੂੰ ਸਮਝਦਾ ਹੈ। ਸੱਚਮੁੱਚ ਪਿਤਾ, ਤੂੰ ਹਿਰਦਿਆਂ ਤੇ ਗੁਰਦਿਆਂ ਦਾ ਜਾਂਚਣ ਵਾਲਾ ਪਰਮੇਸ਼ਵਰ, ਸਾਡੇ ਹਿਰਦਿਆਂ ਦੀਆਂ ਗੱਲਾਂ ਨੂੰ ਸਮਝਣ ਵਾਲਾ, ਜਾਣਨ ਵਾਲਾ ਪਿਤਾ ਆ ਪ੍ਰਭੂ। ਫੌਜ ਦੇ ਵਾਧੇ ਦੇ ਕਾਰਨ ਕਿਸੇ ਰਾਜੇ ਦਾ ਬਚਾਅ ਨਹੀਂ ਹੁੰਦਾ, ਨਾ ਸੂਰਮਾ ਬਹੁਤੇ ਬਲ ਦੇ ਕਾਰਨ ਛੁੱਟ ਸਕਦਾ ਆ। ਸੱਚਮੁੱਚ ਮੇਰੇ ਸਾਮਰਥੀ ਯਹੋਵਾ ਪਿਤਾ, ਕੌਮਾਂ ਮੇਰੇ ਖੁਦਾ ਫੌਜ ਨੂੰ ਵਧਾ ਕੇ, ਲੋਕਾਂ ਦੀ ਗਿਣਤੀ ਨੂੰ ਵਧਾ ਕੇ, ਸੈਨਿਕਾਂ ਦੀ ਗਿਣਤੀ ਨੂੰ ਵਧਾ ਕੇ ਜਿੱਤ ਨਹੀਂ ਪ੍ਰਾਪਤ ਕਰ ਸਕਦੀਆਂ। ਰੱਥਾਂ ਤੇ ਘੋੜਿਆਂ ਦੇ ਨਾਲ ਜਿੱਤ ਪ੍ਰਾਪਤ ਨਹੀਂ ਹੁੰਦੀ। ਜਿੱਤ ਤਾਂ ਪ੍ਰਭੂ ਤੇਰੇ ਵੱਲੋਂ ਆਉਂਦੀ ਆ, ਜਿੱਤ ਤਾਂ ਤੇਰੇ ਵੱਲੋਂ ਮੁਕੱਰਰ ਕੀਤੀ ਜਾਂਦੀ ਆ। ਹੇ ਮੇਰੇ ਸਾਮਰਥੀ ਯਹੋਵਾ ਪਿਤਾ, ਸੱਚਮੁੱਚ ਕੋਈ ਵੀ ਸੂਰਮਾ, ਕੋਈ ਵੀ ਯੋਧਾ ਆਪਣੇ ਬਲ ਦੇ ਕਾਰਨ ਜਿੱਤ ਨੂੰ ਹਾਸਲ ਨਹੀਂ ਕਰ ਸਕਦਾ, ਛੁੱਟ ਨਹੀਂ ਸਕਦਾ, ਜਿੰਨੀ ਦੇਰ ਤੇਰਾ ਹੱਥ ਉਹਦੇ ਉੱਤੇ ਨਾ ਹੋਵੇ। ਸੱਚਮੁੱਚ ਪਿਤਾ, ਬਚਾਓ ਦੇ ਲਈ ਘੋੜਾ ਤਾਂ ਬੇਕਾਰ ਹੈ, ਨਾ ਉਹ ਆਪਣੇ ਵੱਡੇ ਬਲ ਨਾਲ ਕਿਸੇ ਨੂੰ ਛੁਡਾ ਸਕਦਾ। ਸੱਚਮੁੱਚ ਖੁਦਾ, ਜਿਹੜੇ ਘੋੜੇ ਪ੍ਰਭੂ ਜਿੱਤ ਦੇ ਲਈ ਤਿਆਰ ਕੀਤੇ ਜਾਂਦੇ ਨੇ, ਉਹ ਬੇਕਾਰ ਨੇ ਮੇਰੇ ਖੁਦਾਵੰਦ ਖੁਦਾ। ਉਹਨਾਂ ਦੇ ਨਾਲ ਪਿਤਾ ਕੋਈ ਜਿੱਤ ਸਾਨੂੰ ਹਾਸਲ ਨਹੀਂ ਹੋ ਸਕਦੀ। ਸਾਨੂੰ ਜਿੱਤ ਤਾਂ ਪਿਤਾ ਤੇਰੇ ਵੱਲੋਂ ਮਿਲਦੀ ਆ ਪਿਤਾ, ਤੇਰੇ ਹੱਥ ਦੇ ਦੁਆਰਾ ਮਿਲਦੀ ਆ, ਨਾ ਕਿ ਕਿਸੇ ਘੋੜੇ ਦੇ, ਕਿਸੇ ਰੱਥ ਦੇ ਬਲ ਦੇ ਨਾਲ, ਕਿਸੇ ਲਹੂ ਮਾਸ ਦੇ ਬਲ ਦੇ ਨਾਲ। ਵੇਖੋ, ਯਹੋਵਾ ਦੀ ਨਜ਼ਰ ਆਪਣੇ ਭੈ ਮੰਨਣ ਵਾਲਿਆਂ ਦੇ ਉੱਤੇ ਹੈ, ਉਹਨਾਂ ਉੱਤੇ ਜਿਹੜੇ ਉਸ ਦੀ ਦਇਆ ਨੂੰ ਉਡੀਕਦੇ ਹਨ। ਹੇ ਮੇਰੇ ਖੁਦਾ, ਤੂੰ ਆਪਣੇ ਭੈ ਮੰਨਣ ਵਾਲਿਆਂ ਦੇ ਉੱਤੇ ਆਪਣੀ ਨਜ਼ਰ ਨੂੰ ਹਰ ਸਮੇਂ ਬਣਾਈ ਰੱਖਦਾ ਆ। ਤੇਰੇ ਕਿਰਪਾ ਵਾਲਾ ਹੱਥ, ਤੇਰੀ ਦਇਆ ਵਾਲਾ ਹੱਥ ਤੇਰੇ ਭੈ ਮੰਨਣ ਵਾਲਿਆਂ ਦੇ ਸਿਰ ਤੇ ਹੁੰਦਾ ਆ। ਸੱਚਮੁੱਚ ਪਿਤਾ, ਅਸੀਂ ਸਦਾ ਤੇਰੇ ਭੈ ਦੇ ਵਿੱਚ ਰਹੀਏ, ਅਸੀਂ ਸਦਾ ਤੇਰੇ ਤੋਂ ਡਰਦੇ ਰਹੀਏ ਪਿਤਾ, ਅਸੀਂ ਸਦਾ ਤੇਰੀ ਹਜ਼ੂਰੀ ਦੇ ਵਿੱਚ ਬਣੇ ਰਹੀਏ ਪਿਤਾ। ਹੇ ਮੇਰੇ ਖੁਦਾ, ਤੇਰੇ ਵਚਨ 'ਚ ਲਿਖਿਆ ਕਿ ਉਹਨਾਂ ਦੀ ਜਾਨ ਮੌਤ ਤੋਂ ਛੁਡਾਵੇ ਅਤੇ ਕਾਲ ਵਿੱਚ ਉਹਨਾਂ ਨੂੰ ਜਿਉਂਦਿਆਂ ਰੱਖੇ। ਹੇ ਮੇਰੇ ਪਿਤਾ, ਸੱਚਮੁੱਚ ਜਿੰਨੇ ਤੇਰਾ ਭੈ ਮੰਨਦੇ ਨੇ ਪਿਤਾ, ਤੂੰ ਉਹਨਾਂ ਦੀ ਜਾਨ ਨੂੰ ਮੌਤ ਤੋਂ ਵੀ ਛੁਡਾ ਲੈਨਾ ਆ ਪ੍ਰਭੂ। ਤੇ ਚਾਹੇ ਅਕਾਲ ਵੀ ਪੈ ਜਾਵੇ, ਚਾਹੇ ਸਾਰੇ ਪਾਸੇ ਅਕਾਲ ਪਿਆ ਹੋਵੇ, ਫਿਰ ਵੀ ਪ੍ਰਭੂ ਤੂੰ ਉਹਨਾਂ ਨੂੰ ਅਕਾਲ ਦੇ ਸਮਿਆਂ ਦੇ ਵਿੱਚ ਵੀ ਜਿਉਂਦਿਆਂ ਰੱਖਦਾ ਆ।
ਤੇਰੀ ਕਿਰਪਾ, ਤੇਰੀ ਦਇਆ ਉਹਨਾਂ ਦੇ ਜੀਵਨਾਂ ਦੇ ਉੱਤੇ ਬਣੀ ਰਹਿੰਦੀ ਆ। ਸਾਡਾ ਮਨ ਯਹੋਵਾ ਦੀ ਉਡੀਕ ਕਰਦਾ ਹੈ, ਉਹ ਸਾਡਾ ਸਹਾਇਕ ਤੇ ਸਾਡੀ ਢਾਲ ਹੈ। ਸਾਡੇ ਮਨ ਤਾਂ ਉਸ ਵਿੱਚ ਆਨੰਦਿਤ ਰਹੇਗਾ, ਕਿਉਂ ਜੋ ਅਸੀਂ ਉਹਦੇ ਪਵਿੱਤਰ ਨਾਮ ਦੇ ਉੱਤੇ ਭਰੋਸਾ ਰੱਖਿਆ ਆ। ਹੇ ਪਿਤਾ, ਸਾਡਾ ਮਨ ਸਦਾ ਤੇਰੀ ਉਡੀਕ ਕਰਦਾ ਆ। ਹੇ ਪ੍ਰਭੂ, ਤੂੰ ਸਾਨੂੰ ਸਭ ਨੂੰ ਆਪਣੀ ਆਮਦ ਦੇ ਲਈ ਵੀ ਤਿਆਰ ਕਰ, ਸਾਨੂੰ ਸਭ ਨੂੰ ਪਵਿੱਤਰ ਜੀਵਨ ਦੇ ਪ੍ਰਭੂ, ਉਹ ਬੁੱਧ ਸਮਝ ਦੇ ਕਿ ਅਸੀਂ ਤੇਰੇ ਵਚਨਾਂ ਨੂੰ ਪੂਰਾ ਕਰ ਸਕੀਏ, ਤੇਰੇ ਵਚਨਾਂ ਦੇ ਉੱਤੇ ਚੱਲ ਸਕੀਏ। ਹੇ ਮੇਰੇ ਖੁਦਾ, ਸੱਚਮੁੱਚ ਸਾਡਾ ਮਨ ਤਾਂ ਪ੍ਰਭੂ ਤੇਰੇ ਵਿੱਚ ਆਨੰਦ ਰਹੇਗਾ। ਮੇਰੇ ਖੁਦਾਵੰਦ ਖੁਦਾ, ਅਸੀਂ ਭਰੋਸਾ ਤੇਰੇ ਪਵਿੱਤਰ ਨਾਮ ਤੇ ਰੱਖਿਆ, ਸਾਡਾ ਭਰੋਸਾ ਕਿਸੇ ਲਹੂ ਮਾਸ ਤੇ ਨਹੀਂ। ਹੇ ਮੇਰੇ ਪਿਤਾ, ਸਾਡਾ ਭਰੋਸਾ ਕਿਸੇ ਰੱਥਾਂ, ਕਿਸੇ ਘੋੜਿਆਂ ਦੇ ਉੱਤੇ ਨਹੀਂ, ਸਾਡਾ ਭਰੋਸਾ ਕਿਸੇ ਸਰਕਾਰ ਦੇ ਉੱਤੇ ਨਹੀਂ ਪ੍ਰਭੂ, ਸਾਡਾ ਭਰੋਸਾ ਤੇਰੇ ਉੱਤੇ ਆ ਖੁਦਾ। ਜਿਵੇਂ ਅਸੀਂ ਤੇਰੀ ਉਡੀਕ ਰੱਖੀ ਹੈ, ਤਿਵੇਂ ਹੀ ਯਹੋਵਾ ਤੇਰੀ ਦਇਆ ਸਾਡੇ ਉੱਤੇ ਹੋਵੇ। ਹੇ ਮੇਰੇ ਖੁਦਾ, ਜਿੰਨੇ ਤੇਰੇ ਨਾਂ ਨੂੰ ਉਡੀਕਦੇ ਨੇ, ਤੇਰੀ ਦਇਆ ਇੱਕ ਇੱਕ ਜੀਵਨ ਦੇ ਉੱਤੇ ਹੋਵੇ, ਇੱਕ ਇੱਕ ਘਰ ਦੇ ਉੱਤੇ ਹੋਵੇ, ਇੱਕ ਇੱਕ ਬੱਚੇ ਦੇ ਉੱਤੇ ਹੋਵੇ। ਜਿੰਨੇ ਪਰਿਵਾਰ ਪ੍ਰਭੂ ਤੇਰੇ ਡਰ 'ਚ, ਤੇਰੇ ਭੈ 'ਚ ਚੱਲਣ ਵਾਲੇ ਪਰਿਵਾਰ ਨੇ ਖੁਦਾ, ਤੇਰੀ ਦਇਆ, ਤੇਰੀ ਕਿਰਪਾ ਇੱਕ ਇੱਕ ਜੀਵਨ ਦੇ ਉੱਤੇ ਬਣੀ ਰਵੇ ਪਿਤਾ। ਇੱਕ ਇੱਕ ਜਨ ਨੂੰ ਪਿਤਾ ਤੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾ, ਇਹਨਾਂ ਨੂੰ ਸੰਭਾਲ ਪਿਤਾ। ਅਕਾਲ ਦੇ ਦਿਨਾਂ ਦੇ ਵਿੱਚ ਵੀ ਪਿਤਾ, ਹੇ ਮੇਰੇ ਪਿਤਾ, ਤੇਰੇ ਵਚਨ ਦੇ ਵਿੱਚ ਲਿਖਿਆ, ਕੋਈ ਬਿਮਾਰੀ, ਕੋਈ ਵਬਾ ਤੁਹਾਡੇ ਡੇਰਿਆਂ ਦੇ ਨਜ਼ਦੀਕ ਨਹੀਂ ਆ ਸਕਦੀ। ਅਕਾਲ ਦੇ ਵਿੱਚ ਵੀ ਮੈਂ ਤੁਹਾਨੂੰ ਤ੍ਰਿਪਤ ਕਰਾਂਗਾ। ਹੇ ਮੇਰੇ ਖੁਦਾਵੰਦ ਖੁਦਾ, ਕਿਸੇ ਰਾਤ ਦਾ, ਕਿਸੇ ਦਿਨ ਦੇ ਸੂਰਜ ਤੋਂ ਸਾਨੂੰ ਹਾਨੀ ਨਹੀਂ ਹੋਵੇਗੀ। ਤੇਰੇ ਵਚਨ ਸੱਚੇ ਨੇ ਪ੍ਰਭੂ, ਤੇਰੇ ਵਚਨ ਅਟੱਲ ਨੇ ਪ੍ਰਭੂ, ਤੇਰਾ ਇੱਕ ਇੱਕ ਵਚਨ ਸਾਡੇ ਜੀਵਨਾਂ ਦੇ ਵਿੱਚ ਪੂਰਾ ਹੁੰਦਾ ਆ ਪ੍ਰਭੂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਅਸੀਂ ਸਦਾ ਤੇਰੇ ਨਾਂ 'ਚ ਜਿਉਂਦੇ ਰਵਾਂਗੇ। ਸਾਡੇ ਜੀਵਨਾਂ ਦੇ ਵਿੱਚ ਤੇਰੀਆਂ ਬਰਕਤਾਂ, ਤੇਰੀਆਂ ਆਸ਼ੀਸ਼ਾਂ ਹੋਣਗੀਆਂ, ਸਾਡੇ ਬੱਚੇ ਵਧਣਗੇ ਫੁੱਲਣਗੇ, ਸਾਡੀਆਂ ਪੀੜ੍ਹੀਆਂ ਪ੍ਰਭੂ ਤੇਰੇ ਨਾਂ 'ਚ ਬਣੀਆਂ ਰਹਿਣਗੀਆਂ ਖੁਦਾ। ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ, ਤੇਰੇ ਨਾਂ ਦੀ ਜੈ ਜੈਕਾਰ ਕਰਦੇ ਹਾਂ। ਇਸ ਪ੍ਰਾਰਥਨਾ ਦੇ ਦੁਆਰਾ ਮਿਲੀ ਇੱਕ ਇੱਕ ਬਰਕਤ ਨੂੰ ਤੇਰੇ ਲਹੂ ਦੇ ਵਿੱਚ ਕਵਰ ਕਰਦੇ ਹਾਂ ਯਿਸੂ ਰਾਜਾ, ਤੇਰੇ ਲਹੂ ਦੇ ਵਿੱਚ ਸੁਰੱਖਿਅਤ ਕਰ ਲੈਂਦੇ ਹਾਂ ਤੇ ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।